ਲਓ ਵੀ ਮਿੱਤਰੋ, ਕੱਢ ਲਈ ਜ਼ੀਰੋ ਡਰਿੱਲ ਬਾਹਰ।
ਬਸ ਆਹ।
ਇੱਕ ਆ ਜੁਗਾੜ ਜਿਹੇ ਦਾ ਫਰਕ ਆ, ਦੋ ਤਿੰਨ ਕੁ ਹੋਰ ਫਰਕ ਆ।
ਖੜ ਜਾ, ਇਹ ਸਾਲਾ ਕਿਵੇਂ ਕਰੂਗਾ ਜ਼ੂਮ?
ਦੱਬ ਕੇ ਉਹਦੇ 'ਤੇ ਮਾੜਾ ਜਿਹਾ ਇੱਕ ਵਾਰੀ ਕਲਿੱਕ ਕਰ।
ਅੱਛਾ।
ਹਾਂ, ਫਿਰ।
ਅੱਛਾ, ਵਾਹ। ਅੱਛਾ, ਇਹ ਇੱਥੋਂ ਹੀ ਜ਼ੂਮ ਕਰਦਾ।
ਹਾਂ।
ਯਾਰ, ਇਹਦਾ ਤਾਂ ਐਂ ਵੀ ਫਾਇਦਾ ਗੋਗੀ, ਜਿਵੇਂ ਆਹ ਦੇ ਰੀਲ ਬਣਾਉਣੀ ਆ।
ਹਾਂ, ਬਸ ਇੱਥੇ ਤੇ ਕਰੀ।
ਦੇਖੀ, ਲੈ, ਉਹ ਸਾਲੀ ਬੜੀ ਘੈਂਟ ਚੀਜ਼ ਹੈ ਯਾਰ, ਹੈਨਾ?
ਦੁਕਾਨਦਾਰ ਵੀ ਕਹਿੰਦਾ ਤਾ ਵੀ ਗੋਗੀ ਚਲਾ ਕਿਵੇਂ ਰਿਹਾ ਤਾਂ ਤੂੰ ਕਹਿੰਦਾ।
ਐਤਕੀ ਤਾਂ ਨੇੜੇ ਹੋ ਕੇ ਸੁਣੀ ਹੈ ਜਮਾ, ਹਨਾ?
ਜਮਾ ਕੋਲ ਆ ਕੇ।
ਜਮਾ ਹੀ ਕੋਲ ਆ ਗਿਆ ਤਾਂ ਕਿਆ ਕਹਿੰਦਾ ਤੈਨੂੰ ਕੋਲ ਆ ਕੇ?
ਆਹੀ ਲੈਣਾ ਹੁਣ ਤਾਂ।
ਅੱਛਾ। ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਓ ਜੀ ਬਾਈ, ਥੋੜੇ ਦਿਨ ਪਹਿਲਾਂ ਮਖੌਲ ਕਰ ਦਿੱਤੇ, ਟੀਚਰਾਂ ਕਰ ਦਿੱਤੇ ਸੀ ਘਰੇ ਵੀ ਐਤਕੀ ਠੰਡ ਘੱਟ ਪਊਗੀ, ਦੇਖਿਓ ਗਰਮੀ ਕੱਢਦੀ ਵੱਟ, ਹਨਾ? ਕਿਉਂਕਿ ਜਦੋਂ ਮੁੱਛਲਾਂ ਦੀ ਵਢਾਈ ਸ਼ੁਰੂ ਹੋ ਗਈ ਤੀ। ਆਹ ਦੇਖ ਲਓ, ਤਿੰਨ ਚਾਰ ਕੁ ਦਿਨ ਹੀ ਹੋਏ ਆ ਹਲੇ, ਰੱਬ ਨੇ ਜਲਵੇ ਦਿਖਾਉਣੇ ਸ਼ੁਰੂ ਕਰਤੇ ਆਪਣੇ। ਐਂ ਲੱਗ ਰਿਹਾ ਪਿੱਛੇ ਇਹਨੂੰ ਆਲੇ ਦੁਆਲੇ ਨੂੰ ਦੇਖ ਕੇ ਵੀ ਹਾਂ ਜੀ, ਵੀ ਜਿਵੇਂ ਦਸੰਬਰ ਮਹੀਨੇ ਵਾਲਾ ਮਾਹੌਲ ਹੁੰਦਾ। ਈਵਨ ਸੂਰਜ ਛਿਪਣ ਵਾਲੇ ਪਾਸੇ ਚਲੇ ਗਿਆ। ਸ਼ਾਮ ਦੇ ਤਕਰੀਬਨ 3:30, 4 ਵਜੇ ਦਾ ਟਾਈਮ ਹੋ ਚੁੱਕਿਆ। ਤੇ ਅੱਜ ਖੇਤਾਂ ਦੇ ਵਿੱਚ ਆਏ ਆ, ਸੋਚਿਆ ਵੀ ਤੁਹਾਨੂੰ ਆਪਾਂ ਪਹਿਲਾਂ ਤਾਂ ਜਿਹੜੇ ਆਪਾਂ ਨੇ ਆਲੂ ਖੇਤੀ ਕਰੀ ਇਸ ਵਾਰ, ਆਲੂਆਂ ਦਾ ਆਪਾਂ ਨੇ ਪ੍ਰੋਜੈਕਟ ਲਾਇਆ, ਆਲੂ ਦਿਖਾਈਏ ਪਹਿਲਾਂ ਆਪਾਂ ਤੁਹਾਨੂੰ। ਤੇ ਬੜਾ ਜੀ ਲੱਗਦਾ ਯਾਰ। ਬਾਕੀ ਗੋਗੀ ਨਾਲ ਕਰਾਉਂਦੇ ਆ ਗੱਲਬਾਤ। ਗੋਗੀ ਅੱਜ ਉੱਧਰ ਲਾ ਰਿਹਾ ਗੋਭੀ। ਗੋਭੀ ਦੀਆਂ ਆਪਾਂ ਨੇ ਕੁਛ ਕੁ ਵੱਟਾਂ ਕਰ ਵੀ ਦਿੱਤੀਆਂ। ਤੇ ਬਾਕੀ ਜਿਵੇਂ ਹੈ ਆਪਾਂ ਤੁਹਾਨੂੰ ਦਿਖਾਉਂਦੇ ਆ ਆਪਾਂ ਨੇ ਕੀ ਕੀ ਹੈ ਜਿਹੜੀ ਇੱਥੇ ਹੈ ਨਾ, ਆਪਾਂ ਨੇ ਖਾਣ ਪੀਣ ਦੀਆਂ ਆਈਟਮਾਂ ਜਿਹੜੀਆਂ ਆਪਾਂ ਨੇ ਸਬਜ਼ੀ ਦੇ ਵਿੱਚ ਉਹ ਲਾਈਆਂ ਨੇ। ਬੜਾ ਜੀ ਲੱਗਦਾ ਯਾਰ ਖੇਤਾਂ 'ਚ ਆ ਕੇ। ਤੇ ਤਕਰੀਬਨ ਅਸੀਂ 1 ਕਿੱਲੇ 'ਚ ਮਿੱਟੀ ਪਾ ਕੇ ਇਹਨੂੰ ਸਪੈਸ਼ਲ ਆਪਣੇ ਸਬਜ਼ੀਆਂ ਭਾਜੀਆਂ ਜੋਗਾ ਅਸੀਂ ਤਿਆਰ ਕਰਿਆ। ਤੇ ਆਲੂ ਹੈ ਜਿਹੜਾ ਉਹ ਜੋਧਾਂ ਵਾਲੇ ਵੀਰ ਤੋਂ ਲਿਆਂਦਾ ਤਾਂ ਗੋਗੀ ਜੋ ਵੀ ਹੈ ਇਹਦਾ ਪ੍ਰੋਸੈਸ ਜਿੰਨਾ ਵੀ ਹੈ ਸਾਰਾ ਵੀਰ ਦੀ ਮਤਲਬ ਦੇਖ ਰੇਖ ਦੇ ਵਿੱਚ ਚੱਲ ਰਿਹਾ। ਉਹਨਾਂ ਦੀ ਹੈ ਨਾ ਜੋ ਵੀ ਹੈ ਮਤਲਬ ਸਾਰਾ ਪਤਾ ਹੁੰਦਾ, ਵੀਡੀਓ ਕਾਲ ਤੇ ਇਹਨੇ ਸਾਰਾ ਕੁਝ ਕਰਨਾ ਜਿੰਨਾ ਵੀ ਕਰਨਾ, ਕਿਉਂਕਿ ਸਾਡੇ ਏਰੀਏ ਦੇ ਵਿੱਚ ਆਲੂ ਦੀ ਖੇਤੀ ਨਹੀਂ ਹੋਈ, ਪਹਿਲਾਂ ਕਦੇ ਨਹੀਂ ਹੋਈ ਹੈ। ਤੇ ਐਤਕੀ ਆਪਣੇ ਟਰਾਇਲ ਹੈ ਸਮਝ ਲਓ, ਟਰਾਇਲ ਕਿਆ ਪਿਛਲੇ ਸਾਲ ਟਰਾਇਲ ਅਸੀਂ ਲੈ ਲਿਆ ਤਾਂ ਤੇ ਇਸ ਵਾਰ ਮਤਲਬ ਆਲੂ ਅਸੀਂ ਵੱਧ ਕਰੇ ਆ, ਗਾਹਾਂ ਨੂੰ ਇਹ ਤੋਂ ਵੱਧ ਵਧਾਵਾਂਗੇ। ਜਿਹੜੀ ਆਪਾਂ ਨੇ ਗੋਭੀ ਲਾਈ ਤੀ ਉਦਣ ਵਧੀਆ ਹੋ ਗਈ ਹੈ ਨਾ ਵੀ, ਪਰ ਕਬਾੜ ਬਹੁਤ ਹੋ ਗਿਆ ਇਹਨਾਂ ਤੇ ਵੀ ਗੋਭੀ ਕਰਕੇ। ਫਿਰ ਜੇ ਆਪਾਂ ਕਬਾੜ ਵਾਲੀ ਸਪਰੇਅ ਕਰੂੰਗੇ ਉਹ ਤਾਂ ਫਿਰ ਗੋਭੀ ਨੂੰ ਵੀ ਚੰਡ ਦੂਗੀ, ਹਨਾ? ਫਿਰ ਇਹਦੀ ਕਿਆ ਖੁਰਪੀ ਨਾਲ ਖੁਰਪੀ ਘੁੰਮੂਗੀ, ਕਿਆ ਹੋਊਗਾ?
ਨਾ ਨਾ, ਥੱਲੇ ਰਹਿ ਜਾਣਾ ਕਬਾੜ ਤੇ, ਗੋਭੀ ਨੇ ਆਪਣਾ ਮੰਨ ਜਾਣਾ।
ਹੋ ਠੀਕ ਹੈ। ਲੈ ਪਹਿਲਾਂ ਤਾਂ ਆਪਣਾ ਟੈਲੀਫੋਨ ਦਿਖਾ ਮੈਨੂੰ ਯਾਰ, ਫੋਨ ਕੱਲ੍ਹ ਤੂੰ ਮਾਂਜ ਲਿਆ ਯਾਰ, ਤੂੰ ਕਿੱਥੋਂ ਕੱਢੀ ਜਾਂਦਾ ਸੱਪ? ਲੈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਚੱਲ ਵਧੀਆ, ਤੂੰ ਵੀ ਹੁਣ ਇਹਦੇ ਵਾਲਾ ਹੋਇਆ ਤਾਂ ਸਹੀ ਫੋਨ ਵਾਲਾ, ਨਹੀਂ ਤਾਂ ਰੋਣੇ ਧੋਣੇ ਜੇ ਧੋਈ ਜਾਂਦਾ ਤਾਂ ਕਿਹੜੇ ਟਾਈਮ ਦਾ ਲੱਗਿਆ ਵਾ ਤਾਂ ਰੋਣ, ਮੈਨੂੰ ਫੋਨ ਦਵਾ ਦੋ, ਮੈਨੂੰ ਫੋਨ ਦਵਾ ਦੋ, ਹੈਂ।
ਉਹ ਫੁੱਟ ਗਿਆ।
ਚੱਲ ਫਿਰ ਵੀ ਪ੍ਰਮਾਤਮਾ ਸੁਣਦਾ ਹੈ।
ਪਰਮਾਤਮਾ ਸੁਣਦਾ।
ਐਤਕੀ ਤਾਂ ਤੇਰੀ
ਦੁਕਾਨਦਾਰ ਵੀ ਕਹਿੰਦਾ ਤਾ ਵੀ ਗੋਗੀ ਚਲਾ ਕਿਵੇਂ ਰਿਹਾ ਤਾਂ ਤੂੰ ਕਹਿੰਦਾ।
ਐਤਕੀ ਤਾਂ ਨੇੜੇ ਹੋ ਕੇ ਸੁਣੀ ਹੈ ਜਮਾ, ਹਨਾ?
ਜਮਾ ਕੋਲ ਆ ਕੇ।
ਜਮਾ ਹੀ ਕੋਲ ਆ ਗਿਆ ਤਾਂ ਕਿਆ ਕਹਿੰਦਾ ਤੈਨੂੰ ਕੋਲ ਆ ਕੇ?
ਆਹੀ ਲੈਣਾ ਹੁਣ ਤਾਂ।
ਅੱਛਾ, ਕਹਿੰਦਾ ਆਹੀ ਲੈਣਾ ਹੈ। ਇਹ ਗੋਗੀ ਲੈ ਬਈ ਕੱਲ੍ਹ, ਆਹ ਰੰਗ ਥੋੜਾ ਜਿਹਾ ਕਹਿੰਦਾ ਦੂਜਾ ਬਲੂ ਚ ਹੈ।
ਇਹਦੀ ਸਟੋਰੀ ਗੋਗੀ ਤੁਹਾਨੂੰ ਆਪੇ ਦੱਸੂਗਾ ਕਿਵੇਂ ਮਿਲਿਆ ਇਹ। ਸਾਡਾ ਕੋਈ ਪ੍ਰੋਗਰਾਮ ਨਹੀਂ ਤਾਂ ਲੈਣ ਦਾ, ਪਰ ਹਾਂ ਇੰਨਾ ਜ਼ਰੂਰ ਤਾਂ ਵੀ ਤੈਨੂੰ ਫੋਨ ਦਵਾ ਦਾਂਗੇ। ਮੈਂ ਇਹਨੂੰ ਆਏ ਹੰਬਲਾ ਮਾਰੀ ਜਾਂਦਾ ਤਾਂ ਮਹਾ ਲੈ ਲਾ ਪਤੰਦਰਾ, ਮੁੜ ਕੇ ਠੇਕੇ ਠੁਕੇ ਦੇਣੇ ਆ ਫਿਰ ਤੇ ਪੈਸੇ ਫੇਰ ਨਹੀਂ ਬਚਣੇ, ਤੂੰ ਫੋਨ ਲੈ ਲੈ।
ਪੈਸੇ ਮੇਰੇ ਵਿੱਚ।
ਹੈਂ,
ਪਾਪਾ ਭਾਈ ਦੂਏ ਕੁ ਦਿਨ ਕਹਦਾ ਕਰੇ, ਖੜ ਜਾ ਦੋ ਕੁ ਦਿਨ, ਦੋ ਕੁ ਦਿਨ ਹੀ ਨਹੀਂ ਆਉਣ ਚਾਹੇ, ਮਹੀਨਾ ਲੰਘ ਗਿਆ।
ਖੜ ਜਾ ਦੋ ਕੁ ਦਿਨ। ਬਾਬੇ ਰਾਤ ਤਾਂ ਫਿਰ ਹੜਤਾਲ ਵਾਲੀ ਕੰਮ ਤਾਂ ਹੈ, ਭੁੱਖ ਹੜਤਾਲ ਤੇ ਗੋਗੀ ਬੈਠਣ ਲੱਗਿਆ ਤਾਂ ਅਸੀਂ ਕਿਹਾ ਵੀ ਚੱਲ ਕੋਈ ਨਹੀਂ।
ਰਾਤ ਤਾਂ ਫਿਰ ਮੈਂ ਕਿਹਾ ਕਹਿੰਦਾ ਰਾਤ ਵੀ ਕਹਿਣ ਲੱਗ ਗਿਆ, ਕਹਿੰਦਾ ਐ ਕਰ ਸਵੇਰੇ ਦਵਾ ਕੇ ਲਿਆਉਂਗਾ, ਕਹਿੰਦਾ ਤੈਨੂੰ, ਤੂੰ ਮੇਰੇ ਨਾਲ ਚੱਲੀ।
ਹਾਂ,
ਮੈਂ ਕਿਹਾ ਜੇ ਤੇਰੇ ਨਾਲ ਚਲੇ ਗਿਆ ਪਾਪਾ ਫੇਰ ਤਾਂ ਨਹੀਂ ਆਉਂਦਾ ਫੋਨ।
ਅੱਜ ਹੁਣ ਕਿੱਥੇ ਟਾਈਮ ਲੱਗਿਆ? ਸਵੇਰ ਦਾ ਲੱਗਿਆ ਕਿਤੇ ਟਾਈਮ?
ਹਾਂ, ਫੇਰ ਕਿੱਥੇ ਲੱਗਿਆ?
ਅੱਛਾ, ਮੈਨੂੰ ਹੁਣ ਐਂ ਦੱਸ ਆਲੂਆਂ ਬਾਰੇ ਸਥਿਤੀ ਆਲੂਆਂ ਦੀ। ਤੈਂ ਹੁਣ ਸਪਰੇਅ ਕਰਤੀ, ਕਵਾੜ ਤਾਂ ਲੱਗ ਗਿਆ ਪੀਲਾ ਹੁਣ ਹਨਾ?
ਕਵਾੜ ਦਾ ਪੀਲਾ ਹੋ ਗਿਆ ਸਾਰਾ।
ਹੁਣ ਪਾਣੀ ਇਹਨੂੰ ਕਦ ਲਾਇਆ? ਕੱਲ ਲੱਗਿਆ?
ਪਰਸੋਂ।
ਪਰਸੋਂ ਲੱਗਿਆ। ਗੋਗੀ ਐਂ ਲੱਗਦਾ ਜਿਵੇਂ ਅੱਜ ਲੱਗਿਆ ਹੁੰਦਾ ਪਾਣੀ।
ਹਾਂ, ਫਿਰ ਠੰਡ ਤਾਂ ਦੇਖ ਤੂੰ ਕਿਵੇਂ ਪੈਂਦੀ ਹੈ।
ਹੈਂ, ਠੰਡ ਕਿਹੜੀ ਹੋ ਗਈ ਹਲੇ? ਮਹੀਨਾ ਕਿਹੜਾ ਚੱਲ ਰਿਹਾ ਹਲੇ?
ਠੰਡ ਉਹ ਤੈਨੂੰ ਕਹਿ ਰਿਹਾ, ਤੂੰ ਵੀ ਜੈਕਟ ਪਾਈ ਵੀ, ਮੈਂ ਵੀ ਜੈਕਟ ਪਾਈ।
ਜਾਕਟ ਤਾਂ ਮੈਂ ਵੀ ਪਾਈ ਵੀ ਹਾਂ, ਉਹ ਤਾਂ ਗੱਲ ਤੇਰੀ ਪੱਕੀ ਹੈ।
ਬਸ ਫਿਰ। ਅੱਛਾ, ਉਰੇ ਤਾਂ ਆਲੂ ਕਚਾਲੂ ਬੇਟਾ ਲੱਗਿਆ ਹੋਇਆ ਹੈ।
ਕੁਛ ਨਹੀਂ ਕਹਿੰਦਾ ਆਲੂਆਂ ਦੇ ਵਿੱਚ ਗੋਭੀ ਕੀ ਕਹਿੰਦੀ ਹੈ, ਇਕੱਠੀ ਹੋ ਜੂਗੀ।
ਆਲੂ ਗੋਭੀ ਇਕੱਠੀ ਹੋ ਜੂਗੀ।
ਹਾਂ, ਬੱਟ ਤਾਂ ਦੱਬ ਲੈ ਜਾਓ ਤੱਕ ਸਿੱਧਾ ਲੈ ਜਾ ਇਹਨੂੰ।
ਆਲੂ ਗੋਭੀ
ਆ ਦੇਖੀ, ਆ ਇਹਦੇ ਪਰ ਨੂੰ ਵੀ ਕਰਦੇ, ਇਹਦੇ ਚ ਮੈਨੂੰ ਕਿਹੜੇ ਆਲੂ ਲੱਗਦੇ ਆ ਉਰੇ ਜਿਹਨੂੰ ਹੋਏ ਵੇ।
ਇਹਦੇ ਚ ਹੈ ਨਹੀਂ।
ਆ ਬੱਟ ਚ ਵੀ ਲਾ ਦੇ ਗੋਭੀ। ਗੋਭੀ ਕਰਦੇ ਐਤਕੀ ਗੋਗੀ ਪਕੌੜੇ ਖਾਣੇ ਆ ਗੋਭੀ ਦੇ।
ਨਾ ਨਾ, ਆਲੂ ਗੋਭੀ ਉਰੀ ਤੇ ਗੋਭੀ ਪੱਟੋ, ਉਰੀ ਤੇ ਆਲੂ ਲੈ ਜਾਓ, ਚਲੋ ਭਈਆ।
ਡਿੰਪਾ ਅੱਛਾ ਕਹਿੰਦਾ ਹੁਣ ਤਾਂ ਦੇਖੀ, ਕਹਿੰਦਾ ਹੋਰ ਮੋਟੇ ਮੋਟੇ ਹੋ ਗਏ ਹੋਣੇ। ਮਾ ਉਹ ਦੂਏ ਲੋਟ ਪੱਟਣ ਨਾਲ ਤੇ ਪਹਿਲਾਂ ਹੁਣੀ ਪੱਟ ਲੈਂਦੇ ਆਪਾਂ ਕਿ ਨਹੀਂ? ਜੀ ਲੱਗਦਾ ਯਾਰ ਸਬਜ਼ੀਆਂ ਸੁਬਜ਼ੀਆਂ ਭਾਜੀਆਂ 'ਚ। ਅਸੀਂ ਗੋਭੀਆਂ ਵੀ ਦੋ ਤਰ੍ਹਾਂ ਦੀ ਕਰਤੀਆਂ, ਇੱਕ ਨਾ ਦੋ ਤਰ੍ਹਾਂ ਦੀ ਗੋਭੀ ਕਰਤੀ।
ਮੈਂ
ਇੱਕ ਤਾਂ ਗੋਭੀ ਦੂਈ ਆ ਨਾ, ਪੱਤਾ ਗੋਭੀ ਆ, ਇੱਕ ਦੂਈ ਆਹ ਫੁੱਲ ਵਾਲੀ ਹਨਾ, ਫੁੱਲ ਫਲੇਲ।
ਪੱਤਾ ਗੋਭੀ, ਫੁੱਲ ਫੁੱਲ ਫਲੇਲ,
ਬਾਕੀ ਹੋਰ ਆਈਟਮਾਂ ਕੀ ਕੀ ਕਾਹਦੇ ਕਾਹਦੇ ਉੱਥੇ ਉਹ?
ਟਮਾਟਰ, ਧਨੀਆ, ਮੂਲੀ, ਆਹ ਗਾਜਰਾਂ।
ਹਾਂ, ਤੇ ਆਪਾਂ ਨੇ ਇਸ ਵਾਰ ਤਕਰੀਬਨ ਆਹ ਅੱਧੇ ਕੁ ਕਿੱਲੇ ਦੇ ਵਿੱਚ ਆਪਾਂ ਨੇ ਆਲੂ ਕਰੇ ਆ ਬਹੁਤ ਸੋਹਣੇ, ਮਹਾਰਾਜ ਦੀ ਕਿਰਪਾ ਨਾਲ। ਦੇਖੋ ਤਾਂ ਸਹੀ ਵੀ ਕੱਲਾ ਕੱਲਾ ਆਲੂ ਜੰਮਿਆ, ਕਿਉਂਕਿ ਐ ਨਹੀਂ ਹੈ ਹਨਾ ਵੀ ਆਲੂ ਦਾ ਬੀਜ ਇਸ ਵਾਰ ਸਹੀ ਨਹੀਂ ਰਿਹਾ ਹਨਾ।
ਨਾ ਨਾ, ਬੀਜ ਵੀਰੇ ਨੇ ਇੱਕ ਨੰਬਰ ਭੇਜਿਆ।
ਬਹੁਤ ਸੋਹਣਾ ਬੀਜ ਦਿੱਤਾ ਵੀਰ ਨੇ ਤੇ ਐਤਕੀ ਪੂਰੇ ਆਲੂਆਂ ਵਾਲੇ ਵੱਟ ਕੱਢੇ ਪਏ ਆ। ਆਲੂ ਅਸੀਂ ਕਰਕੇ ਵੀ ਦਿਖਾਉਣੇ ਐਤਕੀ।
ਬਾਕੀ ਬਾਈ ਮਿਹਨਤ ਮੈਂ ਪੂਰੀ ਕਰ ਰਿਹਾ ਆਲੂਆਂ ਪਰ।
ਗੋਗੀ ਦਾ ਜ਼ੋਰ ਬਈ 100% ਲੱਗਿਆ ਵਾ ਆਲੂਆਂ ਤੇ ਐਤਕੀ। ਗੋਗੀ ਦੀ ਮਿਹਨਤ ਬਹੁਤ ਹੈ। ਗੋਗੀ ਨੂੰ ਅਸੀਂ ਸਪੈਸ਼ਲ ਆਲੂਆਂ ਵਾਸਤੇ ਕਰਤਾ ਵੀ ਤਾਂ ਹੀ ਇਹਦੇ ਪਰ ਸਪਰੇਅ ਕਰਨੀ ਹੈ। ਕੱਲ੍ਹ ਨੂੰ ਆਏ ਨਾ ਕਹਿ ਦੀ ਵੀ ਹਾਂ ਸਪਰੇਅ ਨਹੀਂ ਕਰ ਹੋਈ ਮੇਰੇ ਤੋਂ ਟਾਈਮ ਨਾਲ ਨਹੀਂ ਹਨਾ, ਵੀ ਜਾਂ ਪਾਣੀ ਨਹੀਂ ਦੇ ਹੋਇਆ।
ਉੱਧਰ ਉੱਧਰ ਲਾਉਣੀ।
ਤੇ ਬੱਟਾਂ ਵੀ ਬਾਈ ਨੇ ਇਸ ਵਾਰ ਬਹਾਈ ਵਧੀਆ ਹੋਣ ਕਰਕੇ ਬੱਟਾਂ ਵੀ ਬਹੁਤ ਸੋਹਣੀਆਂ ਬਣੀਆਂ। ਇੱਧਰ ਆਪਣੀ ਜੌਂ ਇਹ ਜਵੀ ਤੇ ਉਹ ਮੋਟਰ ਆਪਣੀ ਸਾਹਮਣੇ। ਹਲੇ ਖੇਤ ਖਾਲੀ ਆ ਕਿਉਂਕਿ ਹਲੇ ਰੌਣੀ ਕਰੇ ਵੇ ਆ, ਹਲੇ ਬਹਾਈ ਹੋਣੀ ਹੈ ਖੇਤਾਂ ਦੀ। ਉਸ ਤੋਂ ਬਾਅਦ ਫਿਰ ਕਣਕ ਦਾ ਨੰਬਰ ਦੇਖ ਲਓ ਵੀ ਕਦ ਜਾ ਕੇ ਲੱਗਣਾ। ਨਵੰਬਰ ਅੱਧੋ ਅੱਧ 'ਚ ਪਹੁੰਚ ਗਏ, 15 ਨਵੰਬਰ ਹੋ ਗਿਆ ਅੱਜ। ਤੇ ਆ ਕਵਾੜ ਆ ਜਿਹੜੇ, ਇਹਦੀ ਸਪਰੇਅ ਹੋ ਗਈ ਚੰਗੀ ਤਰ੍ਹਾਂ। ਹੁਣ ਇਹ ਮਤਲਬ ਪੀਲਾ ਹੋਣ ਪਰਿਆ। ਪੀਲਾ ਵੀ ਤਾਂ ਹੋਊਗਾ ਇਹ ਮਾੜਾ ਜਿਹਾ ਮੌਸਮ ਖੁੱਲੇ ਤੇ, ਜਦ ਮਾੜਾ ਜਿਹਾ ਸੂਰਜ ਭਾਜੀ ਦੇਣਗੇ ਦਰਸ਼ਨ ਚੰਗੀ ਤਰ੍ਹਾਂ, ਫਿਰ ਇਹਨੇ ਆਪਣਾ ਜਲਵਾ ਦਿਖਾਉਣਾ ਸਪਰੇਅ ਨੇ।
ਤੇ ਹੁਣ ਮੈਨੂੰ ਲੈ ਕੇ ਆਇਆ ਸਪੈਸ਼ਲ, ਕਹਿੰਦਾ ਆ ਚੱਲੀਏ, ਨਾਲੇ ਤਾਂ ਆਲੂ ਦਿਖਾਉਣੇ ਆ, ਕਹਿੰਦਾ ਨਾਲੇ ਆਪਾਂ ਨੇ ਗੋਭੀ ਦੀ ਇੱਕ ਜੂੜੀ ਹੋਰ ਲੈਂਦੀ ਹੈ, ਕਹਿੰਦਾ ਉਹ ਵੀ ਲਾਈਏ ਹੀ ਹੈ। ਮੈਂ ਕਿਹਾ ਚੱਲ ਫਿਰ। ਗੋਗੀ, ਇਹਦੇ ਚ ਕੀ ਕਰਿਆ ਇੱਧਰਲੇ ਆ ਪਲਾਟ ਦੇ ਵਿੱਚ?
ਇਹਦੇ ਵਿੱਚ ਵੀ ਸਾਰਾ ਕੁਝ ਮਿਕਸ ਵੈਰਾਈਟੀ ਹੈ ਜੀ।
ਕਿਆ ਕਿਆ ਮਿਕਸ ਵੈਰਾਈਟੀ ਆ ਗਈ?
ਇਹ 'ਚ ਸਾਗ,
ਹਾਂ,
ਪਾਲਕ ਪੂਲਕ ਦਾ ਛਿੱਟਾ, ਮੇਥੇ ਵੀ, ਇਹਦੀ ਸਬਜ਼ੀਆਂ ਸਾਰੀਆਂ ਇੱਥੇ ਹੀ ਮਿਲਣਗੀਆਂ।
ਸਬਜ਼ੀਆਂ ਸਾਰੀਆਂ ਮਿਲਣਗੀਆਂ ਇੱਥੇ। ਆਹੋ, ਆ ਇਹ ਅਸਲ 'ਚ ਤਿੰਨ ਪਾਸੇ ਡਿਵਾਈਡ ਹੋ ਗਿਆ ਇਹ ਕਿੱਲਾ। ਆ ਇੱਧਰ ਆਲੂਆਂ ਦਾ ਹੋ ਗਿਆ, ਉੱਪਰਾਂ ਜਵੀ ਬੀਜਤੀ, ਆ ਇੱਧਰ ਕਹਿੰਦਾ ਮਿਕਸ ਜਾ ਕਰਤਾ ਕੰਮ ਸਾਰਾ। ਤੇ ਇੱਧਰ ਆਪਣੇ ਕੁੱਪਾਂ, ਇਹ ਕੁੱਪ ਬਾਈ ਫੋਰ ਸੇਲ ਹੈ, ਫੋਰ ਸੇਲ ਹੈ ਇਹ, ਹਨਾ। ਸੋ ਭਾਈ ਹਾਂ, ਕੋਈ ਵੀ ਆਪਣਾ ਵੀਰ ਭਾਈ, ਤੁਹਾਨੂੰ ਤੂੜੀ ਚੈੱਕ ਕਰਾ ਦਿੰਨੇ ਆ।
ਜਿਹੜਾ ਮੇਰਾ ਵੀਰ ਭਾਈ ਦਾ ਦਿਲ ਕਰਦਾ।
ਆ ਦੇਖੋ, ਇੱਥੋਂ ਹੀ ਚੈੱਕ ਕਰਾ ਦਿੰਨੇ ਆਪਾਂ। ਇਹ ਭਾਈ ਆ ਕੁਛ ਹੈ ਤੂੜੀ ਦਾ, ਠੀਕ ਹੈ। ਉਰੇ ਮੈਂ ਜ਼ਿਆਦਾ ਫੋਲਣਾ ਨਹੀਂ, ਕਈ ਵਾਰ ਹੁੰਦਾ ਕੁਛ। ਆ ਤੂੜੀ ਆ ਭਾਈ ਆਪਣੀ। ਤੇ ਇਹ ਹੈਗੇ ਆ ਮੈਨੂੰ ਲੱਗਦਾ 1, 2, 3, 4, 5, 6 ਕੁੱਪ ਹੈ। ਸਾਈਜ਼ ਦੇਖੋ ਕੁੱਪਾਂ ਦੇ। ਇਹ ਸਾਰੇ ਭਾਈ ਫੋਰ ਸੇਲ ਹੈ ਇਹ।
ਇੱਕ ਪਿੰਡ ਲੱਗਿਆ ਵਾ, ਇੱਕ ਪਿੰਡ ਲੱਗਿਆ ਵਾ।
ਹਾਂ, ਹੈ ਇੱਕ ਪਿੰਡ ਵੀ ਹੈ। ਗੋਗੀ, ਇਹਦੇ ਚ ਫਰਕ ਕੀ ਆ? ਬਸ ਇੱਕ ਉਹੀ ਹੈ ਜਗਾੜ ਜੇ ਦਾ ਫਰਕ ਹੈ ਨਾ ਬਸ ਆਹ।
ਇੱਕ ਆ ਜਗਾੜ ਜਿਹਦਾ ਫਰਕ ਆ, ਦੋ ਤਿੰਨ ਕੁ ਹੋਰ ਫਰਕ ਆ ਬਸ।
ਖੜ ਜਾ, ਇਹ ਸਾਲਾ ਕਿਵੇਂ ਕਰੂਗਾ ਜ਼ੂਮ?
ਦੱਬ ਕੇ ਉਹਦੇ 'ਤੇ ਮਾੜਾ ਜਿਹਾ ਇੱਕ ਵਾਰੀ ਕਲਿੱਕ ਕਰ।
ਅੱਛਾ ਅੱਛਾ, ਵਾਹ।
ਹੈਗਾ ਫਿਰ ਇੱਕ।
ਅੱਛਾ, ਇਹ ਇੱਥੋਂ ਹੀ ਜ਼ੂਮ ਕਰਦਾ ਯਾਰ।
ਹਾਂ
ਇਹਦੇ ਤਾਂ ਐਂ ਵੀ ਫਾਇਦਾ ਗੋਗੀ, ਜਿਵੇਂ ਆਹ ਦੇ ਰੀਲ ਬਣਾਉਣੀ ਆ।
ਹਾਂ, ਬਸ ਇੱਥੇ ਤੇ ਕਰੀ ਜਾ।
ਦੇਖੀ ਲੈ, ਉਹ ਸਾਲੀ ਬੜੀ ਘੈਂਟ ਚੀਜ਼ ਹੈ ਯਾਰ, ਹਨਾ? ਕਿੰਨਾ ਕੁ ਜ਼ੂਮ ਹੈ?
ਬਸ।
ਅੱਛਾ, 6 ਹੈ ਉਹ ਉਹਦਾ। ਇਹਦਾ ਫਿਰ ਪ੍ਰੋ ਮੈਕਸ ਦਾ ਜ਼ਿਆਦਾ ਰਿਹਾ ਨਾ।
ਇਹਦਾ 7।
ਇਹਦਾ 9 ਹੈ।
7।
9 9।
ਹਾਂ, 9।
ਇੱਕ ਆਹ ਦਾ ਸਾਹ ਕਾਹਦਾ ਹੋਇਆ ਤਾਂ ਇਹਨੂੰ ਦੇਖਿਆ ਚਲਾ ਕੇ, ਸਪੈਸ਼ਲ ਕੀ ਆ, ਸਪੈਸ਼ਲ ਪਤਾ ਨਹੀਂ ਕੀ ਆ ਹੁੰਦਾ ਇਹ। ਦੇਖੀ ਚਲਾ ਕੇ ਇਹਨੂੰ, ਖੜ ਜਾ।
ਸਪੈਚਰਲ ਦੇਖ ਕੇ ਆਏ ਇਹ।
ਇਹ ਇਹਨੂੰ ਆ ਚਲਾ ਲਿਆ ਮੰਨ ਲਾ ਆਪਾਂ। ਇਹ ਆ ਐਨਕਾਂ ਵਾਲਾ ਕੀ ਆ ਗਿਆ ਸਿਸਟਮ ਉਹਦੇ
ਵੀ ਐਨਕਾਂ ਲਾ ਕੇ ਚਲਾਓ, ਐਨਕਾਂ ਲਾ ਕੇ ਚਲਾਓ ਇਹਨੂੰ।
ਹੈ? ਖੜ ਜਾ, ਪਤਾ ਨਹੀਂ ਬਈ ਕਿਆ ਕਰਦਾ, ਮੈਨੂੰ ਮੇਰੀ ਸਮਝ ਤੋਂ ਬਾਹਰ ਆ ਤੇਰਾ ਫੋਨ। ਆ ਫੜ ਆਪਦਾ ਤੂੰ
ਇਹ ਚੱਲਦਾ। ਮੈਂ ਹਰਕਤ ਨੂੰ ਵੀ ਕਿਹਾ ਤਾਂ ਵੀ ਇਹ ਕਹਿਣੇ ਤੋਂ ਬਾਹਰ ਹੀ ਚੱਲ ਰਿਹਾ ਹਲੇ, ਇਹਨੂੰ ਕਹਿਣੇ 'ਚ ਲਿਆਉਣਾ ਪੈਣਾ।
ਹੈ, ਕਹਿਣੇ ਚ ਲਿਆਉਣਾ ਪੈਣਾ।
ਹਾਂ,
ਚੱਲ ਕੋਈ ਨਹੀਂ, ਚੱਲ। ਬਾਕੀ ਆਪਾਂ ਨੇ ਹੁਣ ਤੂੜੀ ਵੇਚਣੀ ਹੈ ਗੋਗੀ, ਜਾਂ ਤਾਂ ਕੋਈ ਬੰਦਾ ਲੱਭ, ਨਹੀਂ ਫਿਰ ਹੰਬਲਾ ਆਪ ਮਾਰਨਾ ਪੈਣਾ।
ਆਪ ਨਹੀਂ ਮਾਰਨਾ ਪੈਣਾ। ਦੇਖ ਬਾਈ ਉਹਨੇ ਦੇਖ ਰਹੇ ਆ ਵੀਡੀਓ ਕੋਈ।
ਹਾਂ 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 ਬਾਈ, ਕਿਸੇ ਨੂੰ ਵੀ ਲੋੜ ਹੋਈ ਛੋਟੀ ਮੋਟੀ ਇੱਕ ਕੁੱਪ ਦੀ, ਹਾਂ, ਜਿਵੇਂ ਵੀ ਲੋੜ ਹੋਈ, ਜਿੰਨੀ ਕੁ ਹੋਈ, ਚਲੋ ਕੋਈ ਨਹੀਂ।
ਕੱਲੇ ਕੱਲੇ ਕੁੱਪ ਪਰ ਆਪਾਂ ਨਾ, ਕੱਲੇ ਕੱਲੇ ਕੁੱਪ ਪਰ ਫੋਰ ਸੇਲ, ਫੋਰ ਸੇਲ ਲਿਖ ਦਿੰਦੇ ਆ।
ਹਾਂ, ਕੋਈ ਛੋਟੀ ਕੁੱਪ ਚਾਹੀਦਾ ਕਿਸੇ ਨੂੰ, ਬੜਾ ਚਾਹੀਦਾ, ਕੋਈ ਜ਼ਿਮੀਂਦਾਰ ਆਪਣਾ ਲੋਕਲ ਵੀਡੀਓ ਦੇਖਦਾ, ਆ ਕੇ ਕੁੱਪ ਦੇਖ ਕੇ ਆਪਣੇ।
ਹਾਂ, ਆ ਸਾਤੋਂ ਬਿਨਾਂ ਪੁੱਛੇ ਲੈ ਜਾਓ, ਕੋਈ ਦਿੱਕਤ ਹੀ ਨਹੀਂ ਹੈ, ਬਸ ਲੈ ਜਾਓ।
ਹਾਂ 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 ਗੋਗੀ, ਜਿਹੜੀ ਆ ਇੱਧਰ ਹੈ, ਮੈਨੂੰ ਐ ਲੱਗੀ ਜਾਂਦਾ ਵੀ ਇਹ ਬੱਟਾਂ ਨੂੰ ਪਹਿਲਾਂ ਪਾਣੀ ਘੱਟ ਆਇਆ ਤਾਂ ਆਲੂ ਸਾਲਾ ਤਾਂ ਹੀ ਹੌਲੀ ਨਿਕਲ ਰਿਹਾ।
ਹਾਂ ਯਾਰ, ਇਹਦਾ ਨਾ ਦਿੱਕਤ ਐ ਆ, ਉਹਦੇ ਨਿਕਲ ਤਾਂ ਰਿਹਾ।
ਨਿਕਲ ਰਹੇ ਆ, ਇਹ ਹੱਥ ਨਾਲ ਲੱਗੇ ਹੋਏ ਆ ਨਾ ਆਲੂ ਇਹਨਾਂ 'ਚ।
ਇਹ ਹੱਥ ਨਾਲ ਆ ਦੇਖ, ਆ ਦੇ ਆ ਵੀ ਯਾਰ, ਆ ਵੀ ਆ ਗਿਆ ਦੇਖ। ਇਹ ਨਿਕਲੂਗਾ। ਇਹਨੂੰ ਮਾੜਾ ਜਿਹਾ ਪਾਣੀ, ਮੈਂ ਸੋਚ ਰਿਹਾ ਵੀ ਜੇ ਮੈਂ ਪਾਣੀ ਲਾਤਾ ਕਿਤੇ ਸਾਲਾ ਰੁਕੇ ਨਾ ਜਾਵੇ ਮੇਰੇ ਤੇ ਬਿਨਾਂ। ਆਹ ਦੇ ਨਿਕਲਣ ਤਾਂ ਲੱਗ ਗਿਆ ਸਾਰਾ,
ਫੋਨ 'ਚ ਨੂੰ ਦਿਖਾਈ ਜਾ, ਵੀਡੀਓ 'ਚ ਨੂੰ ਵੀ ਦਿਖਾਈ ਚੱਲ।
ਸਾਰਾ ਨਿਕਲਣ ਲੱਗ ਗਿਆ ਦੇਖ।
ਸੈਲਫ ਮੈਨੂੰ ਲੱਗਦਾ ਕਿਉਂਕਿ ਸ਼ਾਇਦ ਆਈ ਨਹੀਂ, ਆ ਗਈ ਮੈਨੂੰ ਲੱਗਦਾ।
ਆ ਗਈ। ਹਾਂ
ਉਹ ਕਸਣੀ ਆ ਉਹ ਸੈਲਫ। ਕੱਲ ਦੇਖ ਲੈ, ਗੱਤਾ ਲਾ ਕੇ ਉਹ ਕੰਮ ਚਲਾਇਆ। ਉਹ ਜਿਹੜੇ ਉੱਥੇ ਪੈਕਟ ਜੇ ਪਏ ਤੇ ਉਹ ਰੱਖਦੇ ਮੋਟਰ ਤੇ।
ਚੱਲ ਅੰਦਰ ਰੱਖਿਆ ਆ ਨਾ, ਬਾਹਰ ਹੀ ਰੱਖਿਆ ਆ।
ਅੱਜ ਮੈਨੂੰ ਲੱਗਦਾ ਜੋਧਾ ਵੀ ਗੋਗੀ ਨਗਰ ਕੀਰਤਨ ਦਾ ਸ਼ਾਇਦ
ਹੂੰ ਵੀਰ ਉਧਰੇ ਲੱਗਿਆ ਹੋਇਆ ਅੱਜ, ਵੀਰ ਉਧਰ ਆ ਨਗਰ ਕੀਰਤਨ ਤੇ।
ਹੈ ਅੱਜ।
ਹੂੰ
ਹਾਂ, ਮੈਂ ਦੇਖੀ ਤੇ ਸਟੋਰੀ। ਕਣਕ ਗੋਗੀ ਜ਼ਿਆਦਾ ਫਿਰ ਬੀਜ ਆਪਾਂ ਨੇ ਆਪਣਾ ਘਰ ਦਾ ਹੀ ਪਾਉਣਾ ਕਿ ਫਿਰ ਮੁੱਲ ਦਾ ਵੀ ਲਿਆਉਣਾ ਪੈਣਾ ਫਿਰ
ਨਾ ਨਾ, ਜ਼ਿਆਦਾ ਘਰ, ਸਾਰਾ ਘਰ ਦਾ ਹੀ ਬੀਜ ਆ, ਖੇਤ ਨਹੀਂ ਬਾਤ ਆ ਰਹੇ ਯਾਰ।
ਘਰ ਦਾ ਬੀਜ? ਖੇਤ ਜੇ ਆ ਹੁਣ ਕੋਈ ਗਿੱਲਾ ਛੇੜਦਾ ਵੀ ਆ, ਉਹਦੀ ਤਵੀਆਂ ਨਹੀਂ ਚੱਲ ਕੇ ਦਿੰਦੀਆਂ, ਤਵੀਆਂ ਭਰ ਜੰਨੀਆਂ ਨਾ,
ਨਾ, ਗਿੱਲੇ ਨਾਲ ਤਾਂ ਗੱਲੇ ਨਹੀਂ ਬਣਨੀ।
ਨਜ਼ਾਰਾ ਜਿਹਾ ਨਹੀਂ ਆਉਂਦਾ। ਚੱਲ ਸੂਰਜ ਅੱਜ ਥੋੜਾ ਜਿਹਾ ਦਿਖਿਆ, ਕੱਲ ਨੂੰ ਆਊਗਾ ਕਹਿੰਦਾ ਵੱਧ ਚੜ ਕੇ ਆਊਗਾ, ਆਊਗਾ ਕਹਿੰਦਾ ਵੱਧ ਚੜ ਕੇ ਆਊਗਾ।
ਹਾਂ ਦੇਖ, ਆਹ ਦੇਖੋ ਹੈਗਾ। ਇਹ ਤਾਂ ਉਹੀ ਗੱਲ ਹੋ ਗਈ ਜਿਹੜਾ ਪੁਰਾਣਾ ਪਹਿਲਾਂ ਦਸੰਬਰ ਦੇ ਇੱਕ ਵੀਰੇ ਦੀ ਉਹਦੀ ਗੱਲ ਮੇਰੀ ਉਹਨੇ ਦੀ ਉਹੀ ਕਹਿੰਦਾ ਸੂਰਜ ਬਾਈ ਦਰਸ਼ਨ ਦੇ ਦੇ, ਉਹੀ ਕੰਮ ਹੋਇਆ।
ਹਾਂ,
4-5 ਦਿਨ ਹੋ ਗਏ ਆਪਣੇ ਤਾਂ ਦਰਸ਼ਨ ਹੀ।
ਹੁਣ ਜ਼ੀਰੋ ਡਰਿੱਲ ਦੀ ਕਰਾਂਗੇ ਤਿਆਰੀ ਜੀ, ਬਸ ਕੱਢਦੇ ਹਾਂ, ਸਾਫ਼ ਸਫਾਈ ਜੀ ਕਰਦੇ ਹਾਂ। ਬਾਕੀ ਬੀਜ ਭਰ ਕੇ ਰੱਖ ਲਏ ਇਸ ਵਾਰ ਜੀਰੀ ਦੇ, ਜਿਹੜੇ ਜਿਹੜੇ ਆਪਾਂ ਨੂੰ ਗਾਂ ਵਾਸਤੇ ਚਾਹੀਦੇ ਹਨ, ਜਿਵੇਂ 110 ਵੈਰਾਈਟੀ ਹੈ, ਜਿਹੜੇ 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 ਮਤਲਬ ਠੀਕ ਲੱਗੇ, ਹਰ ਇੱਕ ਦੀ ਆਪਣੀ ਚੁਆਇਸ ਹੁੰਦੀ ਹੈ। ਤੇ ਇੱਧਰ ਆਪਾਂ ਨੇ ਪ੍ਰਭਾਤ ਫੇਰੀ ਤੇ ਆਪਾਂ ਨੇ ਸਵੇਰੇ ਪ੍ਰੋਗਰਾਮ ਕੀਤਾ ਸੀ ਤੇ ਇੱਥੇ ਸਾਰੀ ਸਾਫ਼ ਸੂਫ ਕਰਕੇ ਵੀ ਜਿਵੇਂ ਸੰਗਤ ਆਉਂਦੀ ਹੈ 200-250 ਜਿੰਨੀ ਵੀ ਆਉਂਦੀ ਹੈ, ਫਿਰ ਇੱਧਰ ਥੋੜ੍ਹਾ ਜਿਹਾ ਵਿਹੜਾ ਠੀਕ ਹੈ ਵੀ ਹਾਂ ਖੁੱਲ੍ਹਮ ਡੁੱਲਾ ਜਿਹਾ ਹੈਗਾ ਕੰਮ। ਤੇ ਇੱਧਰ ਫਿਰ ਸਰ ਜਾਂਦਾ ਜਗ੍ਹਾ ਦਾ। ਇੱਧਰ ਵੀ ਜੀਰੀ ਫੋਲੀ ਵੀ ਆਪਾਂ ਨੇ। ਮਹਾਂ ਗੋਗੀ ਇੱਕ ਗੱਲ ਆ ਵੈਸੇ, ਭਾਵੇਂ ਦੂਈ ਗੱਡੀ ਵੀ ਆਪਾਂ ਲੈ ਲਈ, ਪਰ ਜਣੀ ਜ਼ੋਰ ਉਹ ਇਹਦਾ ਹਨਾ, ਘਰੇ ਖੜੀ ਦਾ ਇਹਦਾ ਗੱਡੀ ਦਾ। ਇਹਦੀ ਵੀ ਹੁਣ ਗੱਡੀ ਦੀ ਅਸੀਂ ਬੈਟਰੀ ਨਵੀਂ ਰੱਖਤੀ ਤੇ ਹੁਣ ਕਿਉਂਕਿ ਸਿਆਲ ਕਰਕੇ ਚੱਲਣੀ ਵੀ ਚੰਗੀ ਹੈ ਇਹ ਗੱਡੀ। ਬੈਟਰੀ ਹੁਣ ਦੇਖ ਲਓ ਵੀ 4 ਤੋਂ 5 ਸਾਲ ਲੱਗ ਗਈ ਇਹਦੇ ਉੱਪਰ ਬੈਟਰੀ, ਫਿਰ ਵੀ ਵਧੀਆ ਟਾਈਮ ਕੱਢ ਗਈ। ਹੁਣ ਅਸੀਂ ਇਹਦੇ ਲਾਏ ਗਏ ਤੇ ਚੇਂਜ ਕਰਨ ਨੂੰ, ਪਰ ਉਹੀ ਹੈ ਜਿਹੜੇ ਇਹਦੇ ਪਰ ਪੈਸੇ ਲਾਉਣੇ ਅਸੀਂ ਉਹ ਦੂਈ ਦੇ ਕਰਾ ਦੇਣੀ। ਹੁਣ ਇੱਕ ਤਾਂ ਕੋਟਿੰਗ ਕਰਾਉਣੀ ਉਹਨੂੰ ਗੱਡੀ ਨੂੰ, ਬਾਕੀ ਸੀਟ ਸੂਟ ਕਵਰ ਪਵਾਈਏ ਉਹਦੇ, ਸੀਟ ਕਵਰ ਪਾਉਣੇ ਆ ਉਹਦੇ, ਜੱਦਣ ਦੇ ਲਿਆਂਦੀ ਲਿਫਾਫੇ ਲਿਪਟੇ ਪਏ ਹਲੇ। ਹੁਣ ਕੱਢਣੇ ਜ਼ੀਰੋ ਡਰਿੱਲ ਅਸੀਂ ਨੇ ਬਾਹਰ, ਜ਼ੀਰੋ ਡਰਿੱਲ ਕੱਢੀਏ ਬਾਹਰ ਤੇ ਉਹਦਾ ਫਟਾਫਟਾ ਕਸੀਏ।
ਥੈਲੇ ਚ ਲਾ ਪਹਿਲਾਂ ਅੰਦਰੇ ਰੱਖਣ ਦੇ, ਉਹ ਉੱਥੋਂ ਨਹੀਂ ਲੋੜ ਅੰਦਰ
ਬੀਜ ਵਾਲੇ ਅੰਦਰੇ ਰੱਖ ਇਹਨਾਂ ਨੇ, ਫਿਰ ਇੱਥੇ ਰੁਲੀ ਜਾਣਾ ਹਨਾ।
ਮੁੜ ਕੇ ਉੱਧਰ
ਖਿੱਚ ਲੈ ਜਦ ਹੀ ਖਿੱਚ ਲੈ ਜਾ
ਟਕਾ ਫਿਰ ਕਰੋ। ਲੋ ਵੀ ਮਿੱਤਰੋ, ਕੱਢ ਲਈ ਜ਼ੀਰੋ ਡਰਿੱਲ ਬਾਹਰ, ਭਰੀ ਪਈ ਆ ਕਬਾੜ ਨਾਲ ਹੁਣ ਇਹ
ਹੈ।
ਕੋਈ ਕੰਮ ਦੀ ਚੀਜ਼ ਨਹੀਂ ਇਹਦੇ 'ਚ। ਚਲੋ ਕੱਢੂਗੇ ਬਾਹਰ ਸਾਰੀਆਂ। ਮੈਂ ਕਿਹਾ ਕੋਈ ਕੰਮ ਦੀ ਚੀਜ਼ ਨਹੀਂ, ਕਬਾੜ ਨਾਲ ਭਰੀ ਪਈ ਆ।
ਉਹ ਆਪਣੇ ਜ਼ਿਮੀਂਦਾਰਾਂ ਦੇ ਆਏ ਹੁੰਦਾ, ਜਿਹੜੀ ਕੋਈ ਕਾਂਸ ਦੀ ਗਈ ਉਹ ਭਰੀ ਵੀ ਹੁੰਦੀ ਹੈ ਪੂਰੀ ਹੈ।
ਹਾਂ
ਕਿਉਂਕਿ ਉਹ ਉੱਪਰ ਦਾ ਲਾਈਏ ਫੁੱਟਾ ਜਿਹਾ ਕੀ ਨਾ ਲਾਈਏ।
ਨਾ, ਐਤਕੀ ਉਹ ਨਹੀਂ ਲਾਉਣਾ, ਇੱਕ ਨਹੀਂ ਰੱਖਣੀ ਹੈ।
ਠੀਕ ਹੈ, ਬੱਲਾ ਬੱਲਾ ਜਾਲੇ ਲੱਗ ਗਏ ਪਿੱਛੇ। ਜਿਹੜੀ ਸਰਪੰਚ ਅੰਕਲ ਵਾਲੀ ਆਈ ਆ, ਉਹ ਸਟਾਰਾਂ ਵਾਲੀ ਆਈ ਆ। ਹੋਰ ਉਹ ਇਹ ਤੋਂ ਵੀ ਬੜੀ ਦੇ ਲਾ, ਦੋ ਫਾਲੇ ਹੋਰ ਬੜੇ ਚਲੇ ਗਏ ਸਮਝ ਤੂੰ। ਇਹ ਇੰਨੀ ਦੂਰੀ ਆ, ਇੱਥੇ ਤੱਕ ਆ ਗਈ ਮਸ਼ੀਨ ਉਹਦੇ ਤੱਕ।
ਹੂੰ
ਬੱਲਾ ਬੱਲਾ ਬੱਲਾ, ਖਾਸੀ ਬੜੀ ਮਸ਼ੀਨ ਹੋ ਗਈ ਯਾਰ ਹਨਾ। 10 ਫੁੱਟੇ ਸੁਹਾਗੇ ਜਿੱਡੀ ਫਾਂਟ ਜਾਂਦੀ ਹੈ। ਮਾਣ ਤਾਂ ਇਹੀ ਨਹੀਂ ਹੈ 15 ਵਾਲੀ, ਇਹ ਵੀ ਰੋਕ ਦਿੰਦੀ ਹੈ ਜੇ ਕਿਤੇ ਜ਼ਿਆਦਾ ਆਉਂਦੀ ਹੈ।
4x4 ਤੇ ਵੀ ਸਲਿੱਪ ਕਢਾ ਦਿੰਦੀ ਹੈ ਇਹ। ਤੇ ਬਾਕੀ ਜਣੀ ਇੰਨਾ ਕੁ ਵੀ ਬੜੀ ਮਸ਼ੀਨ ਦਾ ਇੰਨਾ ਕੁ ਵੀ ਖੇਤ ਵੱਤ ਹੈ, ਫਿਰ 2 ਕਿੱਲਿਆਂ ਦਾ ਮਾਲ ਘੱਟੋ ਘੱਟ ਲੈ ਜਾਂਦੀ ਆ। ਡੇਢ ਡੇਢ ਦੇ। ਮੈਨੂੰ ਗੋਗੀ ਐਂ ਵੀ ਲੱਗਦਾ ਵੀ ਹੁਣ ਜਿਹੜੀ ਸਬਸਿਡੀ ਅਪਰੂਵ ਹੈ ਕੱਲੀ ਬਿਰਦੀ ਵਾਲਿਆਂ ਦੀ ਰਹਿ ਗਈ ਹੈ ਨਾ ਸਬਸਿਡੀ ਜ਼ੀਰੋ ਡਰਿੱਲ ਤੇ, ਇਹਨਾਂ ਦੀ ਓ ਪਾਸ ਹੈ ਮੈਨੂੰ ਲੱਗਦਾ, ਹੋਰ ਸ਼ਾਇਦ ਹੈ ਨਹੀਂ ਕਿਸੇ ਦੀ ਵੀ ਆਪਣੇ ਇੱਧਰ, ਕਿਉਂਕਿ ਪਹਿਲਾਂ ਜਿਹੜੀ ਹੈ ਤੀ ਆਪਣੇ ਕੋਲ ਉਹ ਜੰਡੂ ਵਾਲਿਆਂ ਦੀ ਤੀ, ਉਹ ਉੱਥੇ ਵਾਲੀ, ਅੰਬਾਲੇ ਵਾਲੀ ਹੈ ਨਾ, ਉਹ ਵੀ ਜਦੋਂ ਸਬਸਿਡੀ ਤੇ ਲਿਆਂਦੀ ਤੀ। ਹੁਣ ਫਿਰ ਇਦਾਂ ਚੱਲਦਾ ਨਹੀਂ ਕੰਮ ਵੀ ਪੰਜਾਬ 'ਚ ਚਾਹੀਦਾ ਆਪਾਂ ਨੂੰ। ਬਾਕੀ ਬਈ ਆ ਜਿਹੜੇ ਪਾਵਰ ਸਿਸਟਮ ਆ ਨਾ, ਜਿਹੜੇ ਆਹ ਵਾਲੇ ਆ ਗਏ ਦੂਜੇ ਸੁਪਰ ਸੀਡਰ ਵਾਲੇ, ਇਹਨਾਂ ਦੀ ਇੰਨੀ ਕੁ ਜ਼ਿਆਦਾ ਮਤਲਬ ਐਕੂਰੇਸੀ ਸਹੀ ਰਹਿੰਦੀ ਹੈ ਨਾ। ਚਾ ਕੇ ਚਾ ਲੈ ਮੈਂ ਉਹਦੇ ਫੜਦਾ ਨਟ ਕੱਸ ਤੂੰ ਇਹਦੇ ਪਾ ਦੇ ਨਟ। ਦੇਖੋ ਫੱਟੇ ਦੇ ਨਜ਼ਾਰੇ ਹੈ ਕਿ ਨਹੀਂ ਗੋਗੀ? ਹੈ ਨਹੀਂ, ਛੋਟੀ ਜਿਹੀ ਫੱਟੀ ਨਾਲ ਲੋਟ ਨਹੀਂ ਆਉਂਦਾ ਕੰਮ। ਬਾਕੀ ਰਿਆਟ ਦੇ ਪੋਰ ਆ ਜੀ ਇਹਨੂੰ ਚਾਰ ਚਾਰ ਨਟਾਂ ਵਾਲੇ। ਇਹ ਦੋ ਤਰ੍ਹਾਂ ਚ ਆਉਂਦੇ ਆ, ਦੋ ਨਟਾਂ ਚ ਵੀ ਆਉਂਦੇ ਆ ਤੇ ਇਹ ਚਾਰ ਨਟਾਂ ਦਾ ਗ੍ਰਿਪ ਹੈ। ਇਹ ਪੂਰੀ ਹੈਵੀ ਡਿਊਟੀ ਚ ਆ ਗਏ ਫੁੱਲ। ਤੇ ਫਰੇਮ ਇਹਦੀ ਬੜੀ ਜ਼ਬਰਦਸਤ ਕਰਵਾਈ ਤੀ ਅਸੀਂ, ਵਿੱਚ ਸਪੋਰਟਾਂ ਪਵਾਤੀ ਤੇ ਵੀ ਝੋਲ ਨਾ ਪਵੇ ਇਹਨੂੰ ਫਰੇਮ ਨੂੰ ਕਿਸੇ ਪਾਸੇ। ਥੋੜੇ ਜਿਹੇ ਹਿੱਚ ਦੇ ਨਟ ਜ਼ਰੂਰ ਢਿੱਲੇ ਹੁੰਦੇ ਆ, ਬਾਕੀ ਹਿੱਚ ਥੋੜੀ ਚਾਹੀਦੀ ਆ ਮਜ਼ਬੂਤੀ ਹੋਰ ਹਿੱਚ ਦੀ ਲਈ, ਕਿਉਂਕਿ ਜਦੋਂ ਚੱਕਦੇ ਆ ਰੱਖਦੇ ਆ ਉੱਥੇ ਜ਼ੀਰੋ ਡਰਿੱਲ ਨੂੰ, ਉੱਥੇ ਥੋੜਾ ਜਿਹਾ ਫਰਕ ਪਾਉਂਦੀ ਹੈ ਹਿੱਚ ਦੀ। ਬਾਕੀ ਬਈ ਆਹ ਜਿਹੜੀਆਂ ਇਹਦੀਆਂ ਦੇਗ ਦੀਆਂ ਲੱਤਾਂ ਨੇ, ਇਹ ਪੂਰੀ ਇੱਕ ਨੰਬਰ ਕੰਮ ਹੈ। ਕਈ ਵੀਰ ਡਰੀ ਜਾਂਦੇ ਵੀ ਇਹ ਟੁੱਟ ਜੂਗੀ, ਟੁੱਟ ਜੂਗੀ, ਪਰ ਸੌਖੀ ਜਿਹੀ ਨਹੀਂ ਟੁੱਟਦੀ ਵੀਰੇ ਇਹ। ਫਸਾ ਫਸਾ ਕੇ ਵੀ ਦੇਖ ਲਈ ਅਸੀਂ ਦਰਖਤ 'ਚ, ਇਹ ਨਹੀਂ ਟੁੱਟਦੀ ਹੈ ਇੱਦਾਂ।